ਜਤਨ ਕਰੈ ਮਾਨੁਖ ਡਹਕਾਵੈ, ਓਹ ਅੰਤਰਜਾਮੀ ਜਾਨੈ। ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ, ਜਿਹੜਾ ਲਾਲਚੀ ਮਨੁੱਖ ਹੁੰਦਾ ਹੈ, ਉਹ ਅਨੇਕਾਂ ਯਤਨ ਕਰਦਾ ਹੈ, ਲੋਕਾਂ ਨੂੰ ਧੋਖਾ ਵੀ ਦਿੰਦਾ ਹੈ ਤੇ ਕਿਸੇ ਦਾ ਪਰਾਇਆ ਹੱਕ ਵੀ ਮਾਰਦਾ ਹੈ, ਕਿਸੇ ਨਾਲ ਠੱਗੀ ਵੀ ਕਰਦਾ ਹੈ, ਝੂਠ ਵੀ ਬੋਲਦਾ ਹੈ, ਬੜਾ ਕੁਝ ਕਰਦਾ ਹੈ ਲਾਲਚ ਦੇ ਕਾਰਨ। ਕਿਉਂਕਿ ਉਹ ਲਾਲਚੀ ਮਨੁੱਖ ਇਹ ਨਹੀਂ ਜਾਣਦਾ ਕਿ ਅਕਾਲ ਪੁਰਖ ਵਾਹਿਗੁਰੂ ਸਭ ਕੁਝ ਵੇਖ ਰਿਹਾ ਹੈ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਬਚਨ ਨੇ, ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਭਾਈ, ਤੂੰ ਲਾਲਚ ਕਰਕੇ ਕਿਸੇ ਨੂੰ ਧੋਖਾ ਦੇ ਰਿਹਾ ਹੈ, ਪਰ ਸਭ ਦੇ ਦਿਲ ਦੀ ਜਾਣਨ ਵਾਲਾ ਉਹ ਪਰਮਾਤਮਾ ਤੇ ਸਭ ਕੁਝ ਜਾਣਦਾ ਹੈ ਨਾ। ਉਹ ਤੇ ਤੇਰੀਆਂ ਸਾਰੀਆਂ ਕਰਤੂਤਾਂ ਨੂੰ ਜਾਣਦਾ ਹੈ, ਉਹਨੂੰ ਤੇ ਪਤਾ ਹੈ ਤੂੰ ਕੀ ਕਰਨ ਲੱਗਿਆ। ਕਿਸੇ ਦੇ ਨਾਲ ਕਿਸੇ ਤਰ੍ਹਾਂ ਦਾ ਧੋਖਾ ਭਾਵੇਂ ਨਾ ਵੀ ਕਰ, ਜੇ ਤੇਰੇ ਮਨ ਦੇ ਵਿੱਚ ਵੀ ਖਿਆਲ ਆ ਗਿਆ ਕਿ ਇਸ ਇਨਸਾਨ ਨੂੰ ਮੈਂ ਧੋਖਾ ਦੇ ਕੇ ਇਹਦਾ ਧਨ ਲੈ ਲਵਾਂ, ਇਹ ਤੇਰੇ ਮਨ ਦੀ ਜਿਹੜੀ ਚਿਤਵਣੀ ਹੈ, ਉਹ ਵੀ ਨਿਰੰਕਾਰ ਜਾਣਦਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ, ਇਹ ਲਾਲਚੀ ਮਨੁੱਖ ਜਾਣਦਾ ਨਹੀਂ ਹੈ, ਲਾਲਚ ਦੇ ਵੱਸ ਹੋ ਕੇ ਇਹ ਬੜਾ ਕੁਝ ਕਰਦਾ ਹੈ, ਧੋਖਾ ਵੀ ਦਿੰਦਾ ਹੈ, ਝੂਠ ਵੀ ਬੋਲਦਾ ਹੈ, ਕਿਸੇ ਦਾ ਹੱਕ ਵੀ ਮਾਰਦਾ ਹੈ, ਪਰ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਬੈਠਾ ਦੇਖ ਰਿਹਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਨੈ। ਸਤਿਗੁਰੂ ਜੀ ਕਹਿੰਦੇ, ਲਾਲਚੀ ਮਨੁੱਖ ਹਾਲਾਂਕਿ ਬਰਕਤਾਂ ਵਾਲੇ ਕੱਪੜੇ ਵੀ ਪਾ ਲੈਂਦਾ ਹੈ, ਧਾਰਮਿਕ ਪਹਿਰਾਵੇ, ਭੇਖ ਵੀ ਬਣਾ ਲੈਂਦਾ ਹੈ ਧਾਰਮਿਕ, ਤੇ ਪਾਪ ਵੀ ਕਰਕੇ ਫਿਰ ਉਹਨਾਂ ਪਾਪਾਂ ਤੋਂ ਮੁੱਕਰ ਵੀ ਜਾਂਦਾ ਹੈ। ਜਦੋਂ ਕੋਈ ਪੁੱਛਦਾ ਹੈ, ਕੋਈ ਗੱਲਬਾਤ ਕਰਦਾ ਹੈ, ਫਿਰ ਉਹ ਮੁੱਕਰ ਵੀ ਜਾਂਦਾ ਹੈ, ਇਹ ਕੰਮ ਮੈਂ ਨਹੀਂ ਕੀਤਾ ਹੈ, ਪਾਪ ਮੈਂ ਨਹੀਂ ਕੀਤਾ ਹੈ। ਪਾਤਸ਼ਾਹ ਕਹਿੰਦੇ, ਇੱਥੇ ਸੰਸਾਰ ਤੋਂ ਲੁਕਾ ਲੈਂਦਾ ਹੈ, ਸੰਸਾਰ ਅੱਗੇ ਮੁੱਕਰ ਜਾਂਦਾ ਹੈ, ਪਰ ਚੇਤੇ ਰੱਖੀਂ, ਅੱਗੇ ਨਿਰੰਕਾਰ ਜਾਣਦਾ ਹੈ। ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਜਦੋਂ ਹਿਸਾਬ ਹੋਇਆ, ਉਹਦੇ ਕੋਲ ਨਹੀਂ ਮੁੱਕਰਿਆ ਜਾਣਾ ਹੈ ਤੇਰੇ ਕੋਲ।
ਉਹਦੇ ਕੋਲ ਤੇਰੇ ਆਪਣੇ ਕੀਤੇ ਹੋਏ ਕੁਕਰਮ, ਕੀਤੇ ਹੋਏ ਮਾੜੇ ਕਰਮ, ਪਾਪ, ਕਿਸੇ ਨਾਲ ਠੱਗੀ, ਧੋਖਾ, ਫਰੇਬੀ ਕੀਤੀ, ਫਰੇਬ ਕੀਤਾ ਹੋਇਆ, ਅਕਾਲ ਪੁਰਖ ਕੋਲ ਨਹੀਂ ਲੁਕਾਇਆ ਜਾਣਾ। ਕਿਉਂਕਿ ਕਬੀਰ ਸਾਹਿਬ ਜੀਆਂ ਦੇ ਬਚਨ ਨੇ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੁੱਛੈ ਧਰਮ ਰਾਏ। ਕਹਿੰਦੇ ਜਦੋਂ ਉਹਨੇ ਪੁੱਛਣੇ ਨੇ, ਫਿਰ ਸਾਰੇ ਪ੍ਰਗਟ ਹੋ ਜਾਣੇ ਨੇ। ਫਿਰ ਉੱਥੇ ਥੋੜ੍ਹਾ ਦੱਸਣਾ ਪਵੇਗਾ ਵੀ ਮੈਂ ਕੀ ਕੀ ਕਰਕੇ ਆਇਆ। ਸਤਿਗੁਰ ਪਾਤਸ਼ਾਹ ਕਹਿੰਦੇ ਉੱਥੇ ਤੇ ਆਪ ਹੀ ਦੱਸਣਗੇ ਵੀ ਕੀ ਕੁਝ ਕਰਕੇ ਆਇਆ ਤੈਂ, ਕਿਆ ਤੈਂ ਖੱਟਿਆ ਕਹਾਂ ਗਵਾਇਆ। ਉੱਥੇ ਦੱਸਣਗੇ ਕੀ ਖੱਟ ਕੇ ਆਇਆ ਤੂੰ। ਸਾਡੇ ਕਿਹੜਾ ਯਾਦ ਰਹਿੰਦਾ ਇੱਥੇ ਕਿਸੇ ਦਾ ਕੁਝ, ਕੋਈ ਕਰਮ ਧੋਖੇ ਫਰੇਬ ਕਰਕੇ ਸਾਡੇ ਯਾਦ ਥੋੜ੍ਹਾ ਰਹਿੰਦਾ, ਜਿਹਦੇ ਭੁੱਲ ਜਾਂਦੇ ਆ। ਪਰ ਨਿਰੰਕਾਰ ਦੇ ਚੇਤੇ ਹੈ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਦਾ ਚੇਤਾ ਹੀ ਏਡਾ ਵੱਡਾ ਹੈ, ਉਹਦੀ ਯਾਦਦਾਸ਼ਤ ਹੀ ਏਡੀ ਹੈ, ਮੈਮਰੀ ਐਡੀ ਹੈ ਉਹ ਅਕਾਲ ਪੁਰਖ ਦੀ। ਸਾਰਾ ਨਿਰੰਕਾਰ ਦੇ ਸਾਰਾ ਸੰਸਾਰ ਚੇਤੇ ਵਿੱਚ ਹੈ। ਜਿੰਨਾ ਕੁਝ ਵੀ ਇਸ ਸੰਸਾਰ ਤੇ ਸਾਜਿਆ ਹੈ ਉਸ ਨਿਰੰਕਾਰ ਨੇ। 84 ਲੱਖ ਸਰੀਰ ਦਾ ਜ਼ਿਕਰ ਹੈ ਸੰਸਾਰ ਗੁਰਬਾਣੀ ਦੇ ਵਿੱਚ, ਬੜੀ ਵਾਰੀ ਆਪਾਂ ਸੁਣਿਆ ਵੀ ਹੈ, 84 ਲੱਖ ਜੂਨ ਹੈ। ਉਹ 84 ਲੱਖ ਸਰੀਰ ਹੀ ਨਿਰੰਕਾਰ ਦੇ ਚੇਤੇ ਵਿੱਚ ਹੈ। ਹਰ ਇੱਕ ਜੀਵ ਉਹਦੇ ਚੇਤੇ ਵਿੱਚ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹਦਾ ਐਡਾ ਵੱਡਾ ਚੇਤਾ ਹੈ, ਤੇਰੇ ਚੇਤੇ ਨਹੀਂ ਰਹਿੰਦਾ ਹੈ, ਤੂੰ ਭੁੱਲ ਜਾਂਦਾ ਹੈ ਕਿਸੇ ਨਾਲ ਪਾਪ ਕਰਕੇ, ਫਰੇਬ ਕਰਕੇ, ਧੋਖਾ ਕਰਕੇ, ਠੱਗੀ ਮਾਰ ਕੇ, ਪਰ ਨਿਰੰਕਾਰ ਨਹੀਂ ਭੁੱਲਦਾ ਹੈ, ਉਹ ਸਾਰਾ ਕੁਝ ਚੇਤੇ ਹੈ। ਇੱਥੇ ਭਾਵੇਂ ਸਤਿਗੁਰ ਪਾਤਸ਼ਾਹ ਕਹਿੰਦੇ ਲੋਭੀ ਬੰਦਾ, ਲਾਲਚੀ ਬੰਦਾ ਪਾਪ ਕਰਕੇ ਮੁੱਕਰ ਜਾਂਦਾ ਹੈ, ਆਪਣੇ ਪਾਪਾਂ ਨੂੰ ਲੁਕਾਉਣ ਵਾਸਤੇ ਧਾਰਮਿਕ ਪਹਿਰਾਵੇ ਵੀ ਪਾ ਲੈਂਦਾ ਹੈ, ਪਰ ਉਹ ਨਿਰੰਕਾਰ ਭਾਈ ਸਭ ਕੁਝ ਜਾਣਦਾ ਹੈ। ਜਾਣਤ ਦੂਰ ਤੁਮ ਹੈ ਪ੍ਰਭ ਨੇਰ। ਸਤਿਗੁਰੂ ਜੀ ਕਹਿੰਦੇ ਨੇ, ਹੇ ਨਿਰੰਕਾਰ ਪ੍ਰਭੂ ਜੀ, ਤੂੰ ਸਭ ਜੀਵਾਂ ਦੇ ਨੇੜੇ ਵਸਦਾ ਹੈ, ਸਭ ਦੇ ਨੇੜੇ ਹੈ, ਦੂਰ ਨਹੀਂ ਹੈ ਕਿਸੇ ਤੋਂ। ਇਸ ਕਰਕੇ ਜਿਹੜਾ ਲਾਲਚੀ ਮਨੁੱਖ ਹੈ, ਪਾਤਸ਼ਾਹ ਕਹਿੰਦੇ ਪਖੰਡੀ ਮਨੁੱਖ ਹੈ, ਉਹ ਤੈਨੂੰ ਦੂਰ ਵਸਦਾ ਸਮਝਦਾ ਹੈ। ਭਾਵੇਂ ਉਹਨੇ ਵਿਖਾਵਾ ਪਾਇਆ ਹੋਇਆ ਹੈ ਕਿ ਮੈਂ ਬੜਾ ਧਾਰਮਿਕ ਇਨਸਾਨ ਹਾਂ, ਬੜਾ ਧਰਮ ਕਰਮ ਕਰਨ ਵਾਲਾ। ਪਾਤਸ਼ਾਹ ਕਹਿੰਦੇ ਜੇ ਪਾਪੀ ਹੈ, ਜੇ ਉਹ ਲਾਲਚੀ ਹੈ, ਜੇ ਉਹ ਫਰੇਬੀ ਹੈ, ਫਿਰ ਉਹ ਅਕਾਲ ਪੁਰਖ ਨੂੰ ਨੇੜੇ ਜਾਣਦਾ ਹੀ ਨਹੀਂ ਹੈ।
ਭਾਵੇਂ ਲੋਕਾਂ ਨੂੰ ਉਪਦੇਸ਼ ਕਰਦਾ ਰਹੇ, ਨਿਰੰਕਾਰ ਤੇਰੇ ਵਿੱਚ ਵਸਦਾ, ਤੂੰ ਨਾਮ ਜਪਿਆ ਕਰ, ਸਿਮਰਨ ਕਰਿਆ ਕਰ। ਆਪਾਂ ਵੇਖਦੇ ਹੀ ਹਾਂ ਸੰਸਾਰ ਦੇ ਹਾਲਾਤ, ਕੀ ਕੁਝ ਹੋ ਰਿਹਾ ਹੈ। ਇਸ ਸੰਸਾਰ ਦੇ ਉੱਪਰ ਭੇਖ ਪਾ ਪਾ ਕੇ ਵੀ ਕੁਕਰਮ ਹੋ ਰਹੇ ਨੇ, ਠੱਗੀਆਂ ਮਾਰੀਆਂ ਜਾ ਰਹੀਆਂ ਨੇ, ਧਨ ਇਕੱਠਾ ਕਰ ਰਹੇ ਨੇ, ਬੜਾ ਵੱਡਾ ਧਨ ਇਕੱਠਾ ਹੋ ਰਿਹਾ ਹੈ। ਪਾਤਸ਼ਾਹ ਕਹਿੰਦੇ ਉਹ ਤੈਨੂੰ ਦੂਰ ਸਮਝਦਾ ਹੈ ਸਤਿਗੁਰ ਪਾਤਸ਼ਾਹ, ਪਰ ਤੂੰ ਬੜਾ ਨੇੜੇ ਵਸਦਾ ਹੈ। ਫਿਰ ਜਦੋਂ ਉਹਨਾਂ ਦੇ ਉਹ ਜਿਹੜੇ ਕੀਤੇ ਹੁੰਦੇ ਨੇ ਕੁਕਰਮ ਅੱਗੇ ਆਉਂਦੇ ਨੇ, ਫਿਰ ਪਤਾ ਲੱਗਦਾ ਨਿਰੰਕਾਰ ਨੂੰ, ਫਿਰ ਚੇਤੇ ਕਰਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਭਾਈ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਭ ਜੀਵਾਂ ਦੇ ਨੇੜੇ ਵਸਦਾ ਹੈ, ਪਰ ਲਾਲਚੀ ਤੇ ਪਖੰਡੀ ਮਨੁੱਖ ਤੈਨੂੰ ਦੂਰ ਵਸਦਾ ਸਮਝਦਾ ਹੈ। ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ ਰਹਾਉ। ਪਾਤਸ਼ਾਹ ਕਹਿੰਦੇ ਲਾਲਚੀ ਮਨੁੱਖ ਲਾਲਚ ਦੇ ਗੇੜ ਵਿੱਚ ਫਸਿਆ ਰਹਿੰਦਾ ਹੈ, ਮਾਇਆ ਦੀ ਖਾਤਰ ਇੱਧਰ ਉੱਧਰ ਤੱਕਦਾ ਹੈ, ਉੱਧਰ ਤੋਂ ਵੀ ਉੱਧਰ, ਪਰੇ ਤੋਂ ਪਰੇ, ਇੱਥੋਂ ਵੀ ਮਾਇਆ ਮਿਲ ਜਾਏ, ਉੱਥੋਂ ਵੀ ਮਾਇਆ ਆ ਜਾਏ, ਇੱਥੋਂ ਵੀ ਮੈਂ ਧਨ ਇਕੱਠਾ ਕਰ ਲਵਾਂ। ਪਾਤਸ਼ਾਹ ਕਹਿੰਦੇ ਪਰੇ ਤੋਂ ਪਰੇ ਤੱਕਦਾ ਹੈ, ਉਹਦਾ ਮਨ ਕਦੇ ਫਿਰ ਟਿਕਦਾ ਨਹੀਂ ਹੈ, ਕਿਉਂਕਿ ਮਨ ਮਾਇਆ ਦੇ ਵਸ ਵਿੱਚ ਪਿਆ ਹੋਇਆ, ਮਨ ਟਿਕਦਾ ਨਹੀਂ। ਪਾਤਸ਼ਾਹ ਜੀ ਨੇ ਸਾਨੂੰ ਬੜੀ ਵਾਰ ਸਮਝਾਇਆ ਹੈ। ਪਾਤਸ਼ਾਹ ਕਹਿੰਦੇ ਨੇ ਮਾਇਆ ਦੇ ਨਾਲ ਮਨ ਨੇ ਤੇਰੇ ਨੇ ਰੱਜਣਾ ਨਹੀਂ ਹੈ। ਇਹਦੇ ਜਿੰਨੀ ਮਾਇਆ ਆਉਂਦੀ ਹੈ ਓਨਾ ਲਾਲਚ ਇਹਦਾ ਵਧੀ ਜਾ ਰਿਹਾ ਹੈ, ਵਧੀ ਜਾ ਰਿਹਾ ਹੈ। ਸਹਸ ਖੱਟੇ ਲੱਖ ਕਉ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਅਨਿਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ ਖਪ ਖਪ ਮਰੈ। ਖਪ ਖਪ ਕੇ ਮਰਦਾ। ਮਰਦਾ ਕਿਉਂ ਹੈ? ਪਾਤਸ਼ਾਹ ਕਹਿੰਦੇ ਬਿਨਾਂ ਸੰਤੋਖ ਨਹੀਂ ਕੋ ਰਾਜਾ, ਕਿਉਂਕਿ ਸੰਤੋਖ ਤੋਂ ਬਿਨਾਂ ਮਨ ਨਹੀਂ ਰੱਜਦਾ ਹੈ। ਇਹਨੂੰ ਜਿੰਨਾ ਚਿਰ ਸੰਤੋਖ ਨਹੀਂ ਆਉਂਦਾ, ਸੰਤੋਖ ਕਿੱਥੋਂ ਮਿਲੇਗਾ? ਪਾਤਸ਼ਾਹ ਕਹਿੰਦੇ ਨੇ ਤ੍ਰਿਸ਼ਨਾ ਬੁਝੈ ਹਰਿ ਕੈ ਨਾਮ। ਹਰੀ ਦੇ ਨਾਮ, ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ ਮਨ ਦੀ ਤ੍ਰਿਸ਼ਨਾ ਨੇ ਬੁਝਣਾ ਹੈ, ਮਨ ਨੇ ਤ੍ਰਿਪਤ ਹੋਣਾ ਹੈ। ਤੇ ਜਿੰਨਾ ਚਿਰ ਅਸੀਂ ਗੁਰੂ ਵਾਲੇ ਬਣ ਕੇ ਨਾਮ ਨਾਲ ਨਹੀਂ ਜੁੜਦੇ, ਓਨਾ ਚਿਰ ਇਹ ਲਾਲਚੀ ਮਨੁੱਖ, ਸਾਡਾ ਲਾਲਚੀ ਮਨ, ਪਾਤਸ਼ਾਹ ਕਹਿੰਦੇ ਇੱਧਰ ਉੱਧਰ ਪਰੇ ਤੋਂ ਪਰੇ ਤੱਕਦਾ ਹੈ, ਇਹ ਟਿਕਦਾ ਨਹੀਂ ਹੈ। ਰਹਾਉ। ਜਬ ਲਗ ਤੁਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ।
ਹੇ ਭਾਈ, ਜਦੋਂ ਤੱਕ ਮਨੁੱਖ ਦੇ ਮਨ ਦੀ ਇਹ ਮਾਇਆ ਵਾਲੀ ਭਟਕਣਾ ਦੂਰ ਨਹੀਂ ਹੁੰਦੀ, ਇਹ ਲਾਲਚ ਦੇ ਪੰਜੇ ਤੋਂ ਆਜ਼ਾਦ ਨਹੀਂ ਹੋ ਸਕਦਾ ਹੈ। ਕਿਉਂਕਿ ਮਾਇਆ, ਸਤਿਗੁਰ ਪਾਤਸ਼ਾਹ ਕਹਿੰਦੇ, ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ। ਮਾਇਆ ਦੇ ਕਰਕੇ ਹੀ ਸਾਰੇ ਪਾਤਸ਼ਾਹ ਕਹਿੰਦੇ ਭੱਜੇ ਫਿਰਦੇ ਨੇ। ਜਿੰਨਾ ਚਿਰ ਇਹ ਮਨ ਸਾਡਾ ਮਾਇਆ ਦੇ ਪੰਜੇ ਤੋਂ ਆਜ਼ਾਦ ਨਹੀਂ ਹੁੰਦਾ, ਇਹ ਮਨੁੱਖ ਮਾਇਆ ਵਾਲੀ ਭਟਕਣਾ ਇਹਦੇ ਅੰਦਰੋਂ ਓਨਾ ਚਿਰ ਦੂਰ ਨਹੀਂ ਹੋਣੀ ਹੈ, ਓਨਾ ਚਿਰ ਇਹਨੇ ਲਾਲਚ ਦੇ ਪੰਜੇ ਤੋਂ ਆਜ਼ਾਦ ਨਹੀਂ ਹੋਣਾ, ਜਿੰਨਾ ਚਿਰ ਅੰਦਰ ਮਾਇਆ ਵਸੀ ਹੋਈ ਹੈ, ਮਨ ਨੂੰ ਮਾਇਆ ਚਿੰਬੜੀ ਹੋਈ ਹੈ। ਸਤਿਗੁਰ ਪਾਤਸ਼ਾਹ ਕਹਿੰਦੇ, ਕਬੀਰ ਸਾਹਿਬ ਜੀਆਂ ਦੇ ਬਚਨ ਆਉਂਦੇ ਨੇ ਪ੍ਰਭਾਤੀ ਰਾਗ ਦੇ ਵਿੱਚ, ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮਹਿ ਖਾਲਕ ਪੂਰ ਰਹਿਓ ਸਰਬ ਥਾਈ। ਤੇ ਮਾਇਆ ਦੇ ਭਰਮ ਵਿੱਚ ਨਾ ਭੁੱਲ। ਕਬੀਰ ਸਾਹਿਬ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰ, ਜਿਹੜਾ ਸਾਰੀ ਸ੍ਰਿਸ਼ਟੀ ਦੇ ਵਿੱਚ ਵਸਿਆ ਹੋਇਆ ਹੈ। ਸਾਰੀ ਸ੍ਰਿਸ਼ਟੀ ਦੇ ਵਿੱਚ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਰੂਪ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮਹਿ ਖਾਲਕ ਪੂਰ ਰਹਿਓ ਸਰਬ ਥਾਈ। ਪਾਤਸ਼ਾਹ ਕਹਿੰਦੇ ਸਾਰੇ ਥਾਂ ਤੇ ਨਿਰੰਕਾਰ ਵਸਿਆ ਹੋਇਆ ਹੈ, ਪਰ ਇਹਦੀ ਸਮਝ ਕਦੋਂ ਆਏਗੀ, ਸਾਡਾ ਮਨ ਮੰਨੇਗਾ ਕਦੋਂ? ਜਦੋਂ ਗੁਰੂ ਦੀ ਕਿਰਪਾ ਹੋਏਗੀ। ਮਨ ਗੁਰੂ ਦੀ ਕਿਰਪਾ ਤੋਂ ਵਾਂਝਾ ਹੋਇਆ, ਮਾਇਆ ਦੇ ਵਿੱਚ ਫਸਿਆ ਹੋਇਆ ਹੈ। ਤੇ ਮਾਇਆ ਦੀ ਭਟਕਣਾ ਦੇ ਵਿੱਚ ਫਸਿਆ ਹੋਇਆ, ਪਾਤਸ਼ਾਹ ਕਹਿੰਦੇ ਇਹ ਲਾਲਚ ਦੇ ਪੰਜੇ ਵਿੱਚ ਹੈ। ਲਾਲਚ ਕਰੈ ਮਾਇਆ ਪਦ ਕਾਰਨ। ਇਹ ਮਨ ਮਾਇਆ ਦੇ ਲਾਲਚ ਕਰਕੇ, ਮਾਇਆ ਕਰਕੇ ਲਾਲਚ ਕਰਦਾ ਹੈ। ਆਪਾ ਪਸ਼ੂ ਨਾ ਬੂਝੈ। ਪਾਤਸ਼ਾਹ ਕਹਿੰਦੇ ਇਹ ਪਸ਼ੂ ਸਮਝਦਾ ਨਹੀਂ ਹੈ। ਸਤਿਗੁਰਾਂ ਨੇ ਪਸ਼ੂ ਦੀ ਨਿਆਈਂ ਦੱਸਿਆ ਮਨੁੱਖ ਨੂੰ, ਮਾਨਸ ਕਰਤੂਤ ਪਸ਼ੂ ਕੀ ਮਾਨਸ ਜਾਤ। ਕਿਉਂ ਦੱਸਿਆ? ਕਿਉਂਕਿ ਪਾਤਸ਼ਾਹ ਕਹਿੰਦੇ ਦੇਖ, ਏਡਾ ਵੱਡਾ ਉੱਚਾ ਤੈਨੂੰ ਜੀਵਨ ਦਿੱਤਾ ਸੀ, ਸਮਝ ਵੀ ਦਿੱਤੀ ਹੈ ਤੈਨੂੰ, ਗਿਆਨ ਵੀ ਦਿੱਤਾ ਹੈ, ਤੇ ਇਸ ਕਰਕੇ ਗਿਆਨ ਹੋਣ ਦੇ ਬਾਵਜੂਦ ਵੀ, ਏਡੀ ਵੱਡੀ ਉੱਚਾ ਸੁੱਚਾ ਜੀਵਨ ਹੋਣ ਕਰਕੇ ਵੀ ਤੈਨੂੰ ਗੁਰੂ ਦੀ ਸਮਝ ਨਹੀਂ ਆਈ ਹੈ। ਤਾਂ ਗੁਰੂ ਦਾ ਗਿਆਨ ਲਿਆ ਹੀ ਨਹੀਂ ਹੈ, ਅੰਦਰ ਜਿਹੜਾ ਗਿਆਨ ਛੁਪਿਆ ਹੋਇਆ ਉਸ ਨੂੰ ਪ੍ਰਗਟ ਹੀ ਨਹੀਂ ਕੀਤਾ। ਪਸ਼ੂਆਂ ਦੇ ਵਾਂਗ ਹੀ ਖਾ ਲੈਂਦਾ ਹੈ, ਪੇਟ ਭਰਿਓ ਪਸ਼ੂਆਂ ਜਿਉ ਸੋਇਓ, ਮਨਮੁਖ ਮਨ ਨਹੀਂ ਬੂਝੈ। ਪਾਤਸ਼ਾਹ ਕਹਿੰਦੇ ਪੇਟ ਭਰ ਲੈਂਦਾ ਹੈ ਅੰਨ ਦੇ ਨਾਲ, ਸੁੱਤਾ ਰਹਿਣਾ ਹੈ, ਸੌਂ ਜਾਂਦਾ ਪਸ਼ੂਆਂ ਵਾਂਗ, ਜਿਹੜਾ ਕੰਮ ਕਰਨ ਵਾਸਤੇ ਆਇਆ ਸੀ ਉਹ ਕਰਦਾ ਹੀ ਨਹੀਂ ਹੈ।
ਪਸ਼ੂ ਪੰਛੀ ਵੀ ਆਪਣੇ ਬੱਚਿਆਂ ਨੂੰ ਪ੍ਰੇਮ ਕਰਦੇ ਨੇ, ਮੋਹ ਕਰਦੇ ਨੇ, ਤੂੰ ਵੀ ਮੋਹ ਮਾਇਆ ਦੇ ਵਿੱਚ ਫਸਿਆ ਹੋਇਆ। ਇਸੇ ਕਰਕੇ ਪਾਤਸ਼ਾਹ ਜੀਆਂ ਨੇ ਸਾਨੂੰ ਪਸ਼ੂਆਂ ਦੀ ਨਿਆਈਂ ਦੱਸਿਆ ਹੈ। ਤੇ ਜਿਹੜੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਗੁਰੂ ਵਾਲੇ ਬਣ ਗਏ, ਗੁਰੂ ਦੇ ਚਰਨਾਂ ਨਾਲ ਜੁੜ ਗਏ, ਗੁਰੂ ਦੇ ਗਿਆਨ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ, ਤੇ ਉਹਨਾਂ ਦਾ ਮਨ ਇਹ ਮਾਇਆ ਦੇ ਪੰਜੇ ਦੇ ਵਿੱਚੋਂ, ਇਹ ਲਾਲਚ ਦੇ ਪੰਜੇ ਤੋਂ ਆਜ਼ਾਦ ਹੋ ਜਾਏਗਾ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਕਿ ਸਤਿਗੁਰੂ ਜੀ ਆਖਦੇ ਨੇ, ਨਾਨਕ ਆਖਦਾ ਹੈ ਕਿ ਪਹਿਰਾਵਿਆਂ ਦੇ ਨਾਲ ਕੋਈ ਭਗਤ ਨਹੀਂ ਬਣ ਜਾਂਦਾ, ਵਿਖਾਵੇ ਦਾ ਕੋਈ ਭਗਤ ਨਹੀਂ ਬਣ ਜਾਂਦਾ ਹੈ। ਜਿਸ ਮਨੁੱਖ ਉੱਤੇ ਮਾਲਕ ਅਕਾਲ ਪੁਰਖ ਪ੍ਰਭੂ ਦਇਆਵਾਨ ਹੁੰਦਾ ਭਾਈ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਉਸ ਨੂੰ ਨਾਮ ਦੀ ਦਾਤ ਦਿੰਦਾ ਹੈ। ਤੇ ਜਿਹਨੂੰ ਨਾਮ ਦੀ ਦਾਤ ਪ੍ਰਾਪਤ ਹੋ ਗਈ, ਜਿਹੜਾ ਨਾਮ ਨਾਲ ਜੁੜ ਗਿਆ, ਉਹਦੇ ਅੰਦਰੋਂ ਸਾਰੇ ਭਰਮ ਮਿਟ ਜਾਂਦੇ ਨੇ, ਵਹਿਮ ਨਿਕਲ ਜਾਂਦੇ ਨੇ। ਫਿਰ ਉਹ ਭਾਵੇਂ ਭਗਵਾਂ ਪਾਏ, ਭਾਵੇਂ ਚਿੱਟਾ ਪਾਏ, ਭਾਵੇਂ ਲੀਲਾ ਪਾਏ, ਭਾਵੇਂ ਉਹ ਦੁਨਿਆਵੀ ਜਿਹੜੀ ਆਮ ਲੋਕ ਕੁੜਤੇ ਪਜਾਮੇ ਦੇ ਵਿੱਚ ਵੀ ਹੋ ਸਕਦਾ ਹੈ, ਪੈਂਟ ਸ਼ਰਟ ਵਿੱਚ ਵੀ ਹੋ ਸਕਦਾ ਹੈ, ਕਿਉਂਕਿ ਪਹਿਰਾਵੇ ਦਾ ਨਾਮ ਭਗਤ ਨਹੀਂ ਹੈ। ਪਾਤਸ਼ਾਹ ਕਹਿੰਦੇ ਭਗਤ ਉਹ ਹੈ ਭਾਈ ਜਿਹਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਦਇਆਵਾਨ ਹੁੰਦਾ ਹੈ ਤੇ ਉਸ ਨੂੰ ਫਿਰ ਨਾਮ ਦੀ ਦਾਤ ਦਿੰਦਾ ਹੈ, ਉਹੀ ਮਨੁੱਖ ਸੰਤ ਹੈ, ਉਹੀ ਮਨੁੱਖ ਭਗਤ ਹੈ। ਇਸ ਕਰਕੇ ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਬਖਸ਼ਿਸ਼ ਰਹਿਮਤ ਕਰਦੇ ਹੋਏ ਪਾਵਨ ਉਪਦੇਸ਼ ਬਖਸ਼ੇ ਨੇ ਕਿ ਭਾਈ ਗੁਰੂ ਵਾਲਾ ਬਣ ਜਾ। ਗੁਰੂ ਵਾਲਾ ਬਣ ਕੇ ਗੁਰੂ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲੈ, ਗੁਰੂ ਦਾ ਗਿਆਨ ਲੈ ਕੇ ਇਹ ਮੋਹ ਮਾਇਆ ਤੋਂ ਆਪਣੇ ਮਨ ਨੂੰ ਆਜ਼ਾਦ ਕਰਾ, ਮਨ ਗੁਰੂ ਨਾਲ ਜੋੜ। ਜਿਹਦੇ ਤੇਰੇ ਮਨ ਦੇ ਵਿੱਚ ਗੁਰੂ ਵਸ ਗਿਆ, ਪਾਤਸ਼ਾਹ ਕਹਿੰਦੇ ਫਿਰ ਤੇਰੇ ਸਾਰੇ ਭਰਮ ਭੁਲੇਖੇ ਸਭ ਦੂਰ ਹੋ ਜਾਣਗੇ, ਫਿਰ ਉਸ ਦਿਨ ਤੇਰਾ ਮਨੁੱਖਾ ਜਨਮ ਸਫਲਾ ਹੋ ਜਾਏਗਾ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਗੁਰੂ ਚਰਨਾਂ ਨਾਲ ਜੁੜ ਕਰਕੇ ਸਤਿਗੁਰਾਂ ਦੇ ਪਾਵਨ ਉਪਦੇਸ਼ ਨੂੰ, ਸਤਿਗੁਰਾਂ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾਈਏ, ਤਾਂ ਜੋ ਇਹ ਜਿਹੜਾ ਮਨੁੱਖਾ ਜਨਮ ਸਾਨੂੰ ਹੁਣ ਪ੍ਰਾਪਤ ਹੋਇਆ, ਬੜਾ ਦੁਰਲੱਭ ਸਮਾਂ ਹੈ ਪਿਆਰਿਓ, ਇਹ ਸਫਲਾ ਹੋ ਸਕੇ। ਨਾਮ ਜਪ ਕੇ ਹੀ ਸਫਲਾ ਹੋਣਾ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਦਾਸ ਦੀਆਂ ਜਾਣ ਕੇ ਮਾਫ ਕਰਨੀਆਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।